ਸੋ ਮੇਰੇ ਵੱਲੋਂ ਸਾਰੇ ਹੀ ਮੇਰੇ ਭੈਣ ਭਰਾਵਾਂ ਦਾ, ਫੇਸਬੁੱਕ ਫਰੈਂਡ ਦਾ ਤੇ ਜੋ YouTube ਤੇ ਮੇਰੀ ਵੀਡੀਓ ਵੇਖਦੇ ਆ, ਉਹਨਾਂ ਦਾ ਮੇਰੇ ਵੱਲੋਂ ਤਹਿ ਦਿਲੋਂ ਧੰਨਵਾਦ। ਸੋ ਅੱਜ ਆਪਾਂ ਗੱਲ ਕਰਦੇ ਆ, ਜਿੱਦਾਂ ਆਪਾਂ ਆਮ ਹੀ ਚਰਚਾ ਦੇ ਵਿੱਚ ਸੁਣਦੇ ਰਹਿੰਦੇ ਆ ਜਾਂ ਫੇਸਬੁੱਕ ਤੇ ਜਾਂ YouTube ਤੇ ਵੇਖਦੇ ਰਹਿੰਦੇ ਆ ਵੀ ਇਲੂਮੀਨਾਟੀ ਬਾਰੇ ਸੁਣਦੇ ਆ ਹਨਾ ਆਪਾਂ, ਇੱਕ ਵੀ ਉਹ ਇੱਕ ਗੁਪਤ ਸੰਸਥਾ ਵੀ ਜਿਹਦਾ ਸਾਰੀ ਦੁਨੀਆ ਦੇ ਉੱਪਰ ਕੰਟਰੋਲ ਆ। ਅੱਜ ਆਪਾਂ ਉਸ ਮੈਟਰ ਤੇ ਗੱਲ ਕਰਦੇ ਆ ਵੀ ਇਲੂਮੀਨਾਟੀ ਹੈ ਕੀ ਆ, ਜਾਂ ਰੌਥਚਾਇਲਡ ਫੈਮਲੀਆਂ ਨੇ ਉਹ ਹੈ ਕੀ ਨੇ। ਜੋ ਰੌਥਚਾਇਲਡ ਫੈਮਲੀਆਂ ਨੇ ਉਹ ਇੱਕ ਇਲੂਮੀਨਾਟੀ ਦਾ ਹੀ ਹਿੱਸਾ ਨੇ, ਕਿਉਂਕਿ ਇਲੂਮੀਨਾਟੀ ਉਹਨਾਂ ਦੀ ਹੀ ਇੱਕ ਸੰਸਥਾ ਗਈ, ਠੀਕ ਆ। ਜੋ ਗੁਪਤ ਬੰਦਿਆਂ ਦੀ ਸੰਸਥਾ ਕਹਿ ਦਿੰਦੇ ਆ ਇਲੂਮੀਨਾਟੀ, ਉਹ ਉਹਨਾਂ ਦੀ ਹੀ ਇੱਕ ਸੰਸਥਾ ਇਲੂਮੀਨਾਟੀ, ਜਾਂ ਆਪਾਂ ਉਹਨੂੰ ਰੌਥਚਾਇਲਡ ਫੈਮਿਲੀ ਵੀ ਕਹਿ ਸਕਦੇ ਆ। ਜਿੱਦਾਂ ਆਪਾਂ ਨੂੰ ਪਤਾ ਵੀ ਦੁਨੀਆ ਦੇ ਉੱਤੇ ਜੋ ਜਿਨ੍ਹਾਂ ਕੋਲ ਬਹੁਤ ਜ਼ਿਆਦਾ ਹਾਈਐਸਟ ਪੈਸਾ, ਜੋ ਰਿਚ ਫੈਮਲੀਆਂ ਨੇ, ਠੀਕ ਆ, ਉਹ ਇਲੂਮੀਨਾਟੀ ਦੇ ਅੰਡਰ ਹੀ ਉਹ ਫੈਮਲੀਆਂ ਕੰਮ ਕਰਦੀਆਂ ਨੇ ਤੇ ਇਲੂਮੀਨਾਟੀ ਉਹਨਾਂ ਦੀ ਹੀ ਇੱਕ ਸੰਸਥਾ ਗਈ, ਜਿਹੜੀਆਂ ਰੌਥਚਾਇਲਡ ਫੈਮਲੀਆਂ ਨੇ। ਜਿੱਦਾਂ ਆਪਾਂ ਨੂੰ ਪਤਾ ਵੀ ਇੰਗਲੈਂਡ ਦੇ ਵਿੱਚ ਜਾਂ ਕਈ ਹੋਰ ਦੇਸ਼ਾਂ ਦੇ ਵਿੱਚ ਰੌਥਚਾਇਲਡ ਫੈਮਲੀਆਂ ਬੈਠੀਆਂ ਨੇ, ਜੋ ਦੁਨੀਆ ਨੂੰ ਚਲਾ ਰਹੀਆਂ ਨੇ, ਯਾਨੀ ਕਿ ਦੁਨੀਆ ਨੂੰ ਚਲਾਉਣ ਵਾਲੀ ਪਾਵਰ ਆ ਜਿਹੜੀ ਸ਼ਕਤੀ ਆ, ਉਹ ਰੌਥਚਾਇਲਡ ਫੈਮਲੀਆਂ ਦੇ ਕੋਲ ਹੀ ਆ। ਕਿਸੇ ਵੀ ਦੇਸ਼ ਦੇ ਵਿੱਚ ਸਰਕਾਰ ਬਣਾਉਣੀ ਜਾਂ ਕਿਸੇ ਵੀ ਦੇਸ਼ ਦੇ ਵਿੱਚ ਯੁੱਧ ਚਲਾਉਣਾ ਜਾਂ ਕਿਸੇ ਦੇਸ਼ ਨੂੰ ਖਤਮ ਕਰਨਾ ਜਾਂ ਹਥਿਆਰ ਵੇਚਣੇ, ਉਹ ਸਭ ਡੀਲਾਂ ਰੌਥਚਾਇਲਡ ਫੈਮਿਲੀ ਦੀਆਂ ਹੀ ਨੇ। ਸੋ ਜੋ ਰੌਥਚਾਇਲਡ ਫੈਮਿਲੀ ਆ, ਉਹ ਸਾਰੀ ਦੁਨੀਆ ਨੂੰ ਕੰਟਰੋਲ ਕਰਦੀ ਆ ਜਾਂ ਕੰਟਰੋਲ ਕਰਨਾ ਚਾਹੁੰਦੀ ਆ। ਉਹ ਹਰ ਇੱਕ ਜੋ ਮੇਰੇ ਭੈਣ ਭਰਾ ਉਸ ਬਾਰੇ ਪੜ੍ਹੇ ਨੇ ਜਾਂ ਜਾਣਦੇ ਨੇ ਵੀ ਰੌਥਚਾਇਲਡ ਫੈਮਿਲੀ ਹੈ ਕੀ ਆ ਜਾਂ ਇਲੂਮੀਨਾਟੀ ਸੰਸਥਾ ਹੈ ਕੀ ਆ, ਉਸ ਦੀ ਗੱਲ ਆ ਵੀ ਉਹ ਹਰ ਇੱਕ ਦੁਨੀਆ ਨੂੰ, ਦੁਨੀਆ ਦੇ ਹਰ ਇੱਕ ਇਨਸਾਨ ਨੂੰ, ਸਾਰੀ ਧਰਤੀ ਨੂੰ ਉਹ ਕੰਟਰੋਲ ਕਰਦੇ ਆ। ਇਹਦੇ ਵਿੱਚ ਕੋਈ ਅੰਤਕਥਨੀ ਨਹੀਂ ਵੀ ਉਹ ਕੰਟਰੋਲ ਨਹੀਂ ਕਰਦੇ, ਉਹ ਕੰਟਰੋਲ ਕਰਦੇ ਆ। ਹਰ ਇੱਕ ਦੇਸ਼ ਦੇ ਵਿੱਚ ਸਰਕਾਰ ਬਣਾਉਣੀ ਜਾਂ ਕਿਸੇ ਸਰਕਾਰ ਨੂੰ ਖਤਮ ਕਰਨਾ, ਉਹ ਉਹਨਾਂ ਰੌਥਚਾਇਲਡ ਫੈਮਲੀਆਂ ਦਾ, ਯਾਨੀ ਕਿ ਇਲੂਮੀਨਾਟੀਆਂ ਦਾ ਹੀ ਕੰਮ ਹੈਗਾ। ਇਹਦੇ ਵਿੱਚ ਕੋਈ ਦੋ ਸ਼ਬਦ ਕਹਿਣ ਯੋਗ ਨਹੀਂ ਹੈਗੇ, ਇਹ ਵਾਕਈ ਹੀ 100% ਗੱਲ ਸਹੀ ਆ, ਕਿਉਂਕਿ ਰੌਥਚਾਇਲਡ ਫੈਮਿਲੀ ਨੇ ਉਹ ਤੁਹਾਨੂੰ ਗੁਲਾਮ ਹੀ ਰੱਖਣਾ ਚਾਹੁੰਦੀਆਂ ਨੇ, ਕਿਉਂਕਿ ਉਹਨਾਂ ਦੀ ਸਟਾਰਟਿੰਗ ਪੁਆਇੰਟ ਆ ਜਿਹੜੀ, ਜਦੋਂ ਵੀ ਇਲੂਮੀਨਾਟੀ ਸੰਸਥਾ ਬਣੀ ਆ ਜਾਂ ਰੌਥਚਾਇਲਡ ਫੈਮਲੀਆਂ ਕੰਮ ਕਰ ਰਹੀਆਂ ਨੇ, ਉਹ ਉਹਨਾਂ ਸਾਰੀ ਦੁਨੀਆ ਨੂੰ ਕੰਟਰੋਲ ਕਰਕੇ ਹੀ ਚੱਲ ਰਿਹਾ ਸਾਰਾ ਸਿਸਟਮ, ਉਹਨਾਂ ਦੇ ਅੰਡਰ ਹੀ ਆ। ਇਹਦੇ ਵਿੱਚ ਕੋਈ ਬੇਫਾਲਤੂ ਗੱਲ ਸੋਚਣੀ ਨਾ ਸੋਚਣਾ, ਇਹ ਤਾਂ ਗੱਲ ਹੀ ਕੋਈ ਨਹੀਂ, ਇਹ ਮੰਨਣ ਯੋਗ ਗੱਲ ਹੈਗੀ ਹੀ ਹੈਗੀ ਆ। ਹੁਣ ਫਾਰ ਐਗਜ਼ਾਮਪਲ ਤੁਹਾਨੂੰ ਦੱਸ ਦੇਣਾ ਵੀ ਆਪਾਂ ਕਹਿੰਦੇ ਵੀ ਜੇ ਹੁਣ ਮੈਂ ਕਿਸੇ ਇਨਸਾਨ ਨੂੰ ਕਹਿ ਦਾਂ ਵੀ ਭਾਜੀ ਵੀ ਤੁਸੀਂ ਰੌਥਚਾਇਲਡ ਫੈਮਿਲੀ ਜਾਂ ਇਲੂਮੀਨਾਟੀ ਦੇ ਅੰਡਰ ਹੀ ਗੁਲਾਮ ਹੋ, ਜਾਂ ਕਿਸੇ ਵੀ ਦੇਸ਼ ਦੀਆਂ, ਚਾਹੇ ਇੰਡੀਆ ਜਾਂ ਹੋਰ ਦੇਸ਼ ਨੇ, ਠੀਕ ਆ, ਵੀ ਉਹ ਦੇਸ਼ ਵੀ ਇਲੂਮੀਨਾਟੀ ਦੇ ਅੰਡਰ ਹੀ ਚੱਲਦੇ ਆ, ਤਾਂ ਕਈ ਇਨਸਾਨ ਨੇ ਜਾਂ ਕਈ <coughs> ਮੇਰੇ ਭੈਣ ਭਰਾ ਨੇ ਇਹ ਚੀਜ਼ ਨੂੰ ਨਹੀਂ ਮੰਨਦੇ ਵੀ ਨਹੀਂ ਜੀ, ਅਸੀਂ ਗੁਲਾਮ ਨਹੀਂ ਹੈਗੇ, ਵੀ ਅਸੀਂ ਆਪਣੇ ਮੁਤਾਬਕ ਹੀ ਕੰਮ ਕਰਦੇ ਆ। ਬਟ ਨਹੀਂ, ਜੇ ਤੁਸੀਂ ਥੋੜ੍ਹਾ ਡੂੰਘਾਈ ਨਾਲ ਸੋਚੋਗੇ ਤਾਂ ਤੁਹਾਨੂੰ ਖੁਦ ਪਤਾ ਲੱਗੂਗਾ ਵੀ ਹੀ ਆਪਾਂ ਖੁਦ ਇਲੂਮੀਨਾਟੀ ਜਾਂ ਰੌਥਚਾਇਲਡ ਫੈਮਲੀਆਂ ਦੇ ਅੰਡਰ ਹੀ ਕੰਮ ਕਰਦੇ ਆ, ਕਿਉਂਕਿ ਜੋ ਸਰਕਾਰਾਂ ਆਪਣੇ ਉੱਪਰ ਰਾਜ ਕਰਦੀਆਂ ਨੇ ਜਾਂ ਜੋ ਕੰਮ ਕਰਾਉਣਾ ਚਾਹੁੰਦੀਆਂ ਨੇ, ਤਾਂ ਉਹਨਾਂ ਨੂੰ ਜੋ ਕੰਮ ਕਰਾਉਣ ਦੇ ਤਰੀਕੇ ਨੇ, ਉਹ ਸਾਰੇ ਹੀ ਇਲੂਮੀਨਾਟੀ ਨੇ ਜਾਂ ਰੌਥਚਾਇਲਡ ਫੈਮਲੀਆਂ ਦੀ ਹੀ ਨੇ। ਇਹਦੇ ਵਿੱਚ ਕੋਈ ਦੋ ਮੂੰਹੀ ਗੱਲ ਨਹੀਂ ਹੈਗੀ, ਇਹ ਮੰਨਣਯੋਗ ਗੱਲ ਹੈਗੀ ਆ। ਜਿੱਦਾਂ ਅੱਜ ਦੀ ਜਨਰੇਸ਼ਨ ਆ, ਨਵੀਂ ਜਨਰੇਸ਼ਨ ਲਾ ਲਓ, ਠੀਕ ਆ, ਜਾਂ ਖੇਤੀ ਕਾਨੂੰਨ ਆਏ ਸੀਗੇ, ਉਹ ਖੇਤੀ ਕਾਨੂੰਨ ਵੀ ਉਹ ਰੌਥਚਾਇਲਡ ਫੈਮਲੀਆਂ ਦੀ ਹੀ ਲਾਗੂ ਕਰੇ ਹੋਏ ਕਾਨੂੰਨ ਨੇ। ਉਹ ਮਤਲਬ ਕਿ ਇਸ ਲਈ ਇੰਡੀਆ 'ਚ ਆਏ ਸੀਗੇ ਵੀ ਇੱਥੇ ਆਪਾਂ ਜੋ ਖੇਤੀ ਦਾ ਸਰਕਲ ਆ, ਉਹਨੂੰ ਉਹ ਰੌਥਚਾਇਲਡ ਫੈਮਲੀਆਂ ਕੰਟਰੋਲ ਕਰਨਾ ਚਾਹੁੰਦੀਆਂ ਨੇ, ਕਿਉਂਕਿ ਉਹਨਾਂ ਨੇ ਜਿੱਦਾਂ 2019 ਦੇ ਵਿੱਚ ਆਪਾਂ ਨੂੰ ਪਤਾ ਗਾ ਵੀ ਕਰੋਨਾ ਸਿਸਟਮ ਜਦੋਂ ਆਇਆ ਗਾ, ਕਰੋਨਾ ਦੀ ਜੋ ਬਿਮਾਰੀ ਆਈ ਆ, ਉਹ ਆਪਾਂ ਨੂੰ ਸਭ ਨੂੰ ਹੀ ਪਤਾ, ਉਹ ਸਾਰਾ ਸਿਸਟਮ ਰੌਥਚਾਇਲਡ ਫੈਮਿਲੀ ਦਾ ਹੀ ਸੀ, ਜੋ ਆਪਾਂ ਨੂੰ ਬਿਮਾਰੀ ਦੇ ਨਾਂ ਤੇ ਡਰਾਇਆ ਗਿਆ। ਯਾਨੀ ਕਿ ਉਹਨਾਂ ਨੇ ਇੱਕ ਡੈਮੋ ਲੋਕਾਂ ਤੇ ਲਾਗੂ ਕਰਕੇ ਦੇਖੀ ਸੀ ਸਾਰੇ ਦੁਨੀਆ ਦੇ ਉੱਪਰ, ਕਿਉਂਕਿ ਇਹ ਕਰੋਨਾ ਕੋਈ ਇਕੱਲਾ ਇੰਡੀਆ ਦੇ ਵਿੱਚ ਨਹੀਂ ਸੀ ਆਇਆ, ਹਰ ਇੱਕ ਦੇਸ਼ ਦੇ ਵਿੱਚ ਕਰੋਨਾ ਲਿਆਂਦਾ ਗਿਆ ਜਾਂ ਆਇਆ ਸੀਗਾ ਜਾਂ ਵਾਇਰਸ ਹੈਗਾ ਸੀ ਜਾਂ ਨਾ ਹੈਗਾ ਸੀ। ਇਹਦੇ ਵਿੱਚ ਉਹ ਹਰ ਇੱਕ ਬੰਦੇ ਦੇ ਦਿਮਾਗ ਤੇ ਡਿਪੈਂਡ ਕਰਦਾ ਵੀ ਉਹ ਮੰਨੇ ਜਾਂ ਨਾ ਮੰਨੇ, ਕਿਉਂਕਿ ਉਹਨਾਂ ਨੇ, ਰੌਥਚਾਇਲਡ ਫੈਮਲੀਆਂ ਨੇ ਉਹ ਇੱਕ ਡੈਮੋ ਦੇਖੀ ਸੀਗੀ ਕਰਕੇ ਸਾਰੇ ਦੇਸ਼ਾਂ ਦੇ ਵਿੱਚ ਕਰੋਨਾ ਟਾਈਮ 2019 ਦੇ ਵਿੱਚ, ਜਦੋਂ ਕਰੋਨਾ ਹਰ ਇੱਕ ਦੇਸ਼ ਦੇ ਵਿੱਚ ਆਇਆ ਗਾ, ਯਾਨੀ ਕਿ ਉਹਨਾਂ ਨੇ ਇੱਕ ਤੁਹਾਨੂੰ ਡੈਮੋ ਦਿਖਾਈ ਸੀ ਵੀ ਅਸੀਂ ਵਾਕਈ ਹੀ ਸਾਰੀ ਦੁਨੀਆ ਨੂੰ ਚਲਾਉਂਦੇ ਹਾਂ ਤੇ ਸਾਰੀ ਦੁਨੀਆ ਨੂੰ ਕੰਟਰੋਲ ਕਰ ਸਕਦੇ ਹਾਂ। ਆਪਾਂ ਨੂੰ ਪਤਾ ਹੁੰਦਾ 2019 ਦੇ ਵਿੱਚ ਜਦੋਂ ਕਰੋਨਾ ਆਇਆ ਗਾ, ਕਰੋਨਾ ਟਾਈਮ ਆਪਾਂ ਨੂੰ ਸਭ ਨੂੰ ਘਰ ਦੇ ਵਿੱਚ ਤਾੜ ਦਿੱਤਾ ਗਿਆ ਸੀਗਾ। 2 ਮਹੀਨੇ ਲੱਗੇ, 3 ਮਹੀਨੇ ਲੱਗੇ, ਆਪਾਂ ਹਰ ਇੱਕ ਇਨਸਾਨ ਘਰਾਂ ਦੇ ਵਿੱਚ ਬੈਠੇ ਰਹੇ ਹਾਂ, ਤਾਂ ਗੁਲਾਮੀ ਸੀ ਉਹ ਤੁਹਾਡੀ। ਜੇ ਤੁਸੀਂ ਸੋਚੋ ਵੀ ਅਸੀਂ ਗੁਲਾਮ ਨਹੀਂ, ਉਹ ਤੁਹਾਨੂੰ ਇੱਕ ਡੈਮੋ ਦਿੱਤੀ ਗਈ ਸੀ ਗੁਲਾਮੀ ਦੀ। ਕਰੋਨਾ ਦੇ ਟਾਈਮ ਹਰ ਇੱਕ ਪਰਿਵਾਰ ਦਾ ਹਰ ਇੱਕ ਮੈਂਬਰ ਉਸ ਟਾਈਮ ਯਾਨੀ ਕਿ ਘਰਾਂ ਦੇ ਵਿੱਚ ਬੰਦ ਕੀਤਾ ਗਿਆ, ਕਿਉਂਕਿ ਉਹ ਉਹਨਾਂ ਦੀ ਇੱਕ ਡੈਮੋ ਸੀ, ਜੋ ਤੁਸੀਂ ਮੰਨੋ ਜਾਂ ਨਾ ਮੰਨੋ। ਉਸ ਤੋਂ ਬਾਅਦ ਉਸ ਦੀ ਵੈਕਸੀਨ ਆਈ, ਵੈਕਸੀਨ ਦਾ ਟਰਾਇਲ ਵੀ ਉਹਨਾਂ ਨੇ ਕਰਿਆ। ਵੈਕਸੀਨ ਤੁਹਾਡੇ ਜ਼ਬਰਦਸਤੀ ਹਰ ਇੱਕ ਇਨਸਾਨ ਦੇ ਲਾਈ ਗਈ ਆ, ਕਿਉਂਕਿ ਉਹ ਤੁਹਾਡੀ ਮਜਬੂਰੀ ਹੋ ਗਈ ਲਵਾਉਣੀ, ਤਾਂ ਹਰ ਇੱਕ ਇਨਸਾਨ ਦੇ ਜ਼ਬਰਦਸਤੀ ਉਹ ਵੈਕਸੀਨ ਵੀ ਲਾਈ ਆ, ਜੋ ਉਹਨਾਂ ਨੇ ਤੁਹਾਨੂੰ ਡੈਮੋ ਦਿਖਾਈ ਆ ਰੌਥਚਾਇਲਡ ਫੈਮਲੀਆਂ ਨੇ ਜਾਂ ਇਲੂਮੀਨਾਟੀ ਨੇ। ਤੁਸੀਂ ਹਰ ਇੱਕ ਇਨਸਾਨ ਆ ਜਿਹੜਾ ਉਹ ਇਲੂਮੀਨਾਟੀ ਦੇ ਅੰਡਰ ਹੀ ਕੰਮ ਕਰਦਾ, ਚਾਹੇ ਕਿਸੇ ਵੀ ਦੇਸ਼ ਦੀਆਂ ਸਰਕਾਰਾਂ ਨੇ, ਚਾਹੇ ਕੋਈ ਇਨਸਾਨ ਆ, ਉਹ ਸਾਰੇ ਹੀ ਇਲੂਮੀਨਾਟੀ ਦੇ ਅੰਡਰ ਕੰਮ ਕਰਦੇ ਨੇ ਤੇ ਤੁਸੀਂ ਉਸ ਦੇ ਅੰਡਰ ਗੁਲਾਮ ਹੋ। ਇਹਦੇ ਵਿੱਚ ਕੋਈ ਮੰਨਣਯੋਗ ਗੱਲ ਨਹੀਂ, ਮਤਲਬ ਤੁਸੀਂ ਮੰਨੋ ਜਾਂ ਨਾ ਮੰਨੋ। ਕਈ ਇਨਸਾਨ ਨੇ ਨਹੀਂ ਮੰਨਦੇ, ਕਈ ਹੈਗੇ ਨੇ ਉਹ ਮੰਨਦੇ ਨੇ ਵੀ ਹਾਂ ਵਾਕਈ ਹੀ ਰੌਥਚਾਇਲਡ ਫੈਮਲੀਆਂ ਨੇ ਜਾਂ ਇਲੂਮੀਨਾਟੀ ਆ, ਜੋ ਸਾਰੇ ਤਕੜੀਆਂ ਰਿਚੈਸਟ ਫੈਮਲੀਆਂ ਨੇ, ਉਹ ਸਾਰੀ ਦੁਨੀਆ ਨੂੰ ਕੰਟਰੋਲ ਕਰਦੀਆਂ ਨੇ। ਇਹਦੇ ਵਿੱਚ ਵੀਰਿਓ ਸੋਚਣਾ ਹੀ ਜਾਂ ਨਾ ਸੋਚਣਾ ਹੀ ਤਾਂ ਗੱਲ ਹੀ ਕੋਈ ਨਹੀਂ। ਸੋਚ ਲਓਗੇ ਤਾਂ ਵੀ ਬੈਸਟ ਆ, ਨਹੀਂ ਸੋਚੋਗੇ ਤਾਂ ਤੁਹਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਉਹ ਮੰਨਣਾ ਹੀ ਪੈਣਾ ਤੇ ਸੋਚਣ ਲਈ ਮਜਬੂਰ ਵੀ ਹੋਣਾ ਪੈਣਾ।
ਕਿਉਂਕਿ ਤੁਸੀਂ ਉਹਨਾਂ ਰੌਥਚਾਇਲਡ ਫੈਮਲੀਆਂ ਦੇ ਅੰਡਰ ਗੁਲਾਮ ਹੋ। ਹਰ ਇੱਕ ਦੇਸ਼ ਉਹਨਾਂ ਦੇ ਅੰਡਰ ਗੁਲਾਮ ਆ। ਜੇ ਉਹ ਚਾਹਣ ਕਿਸੇ ਦੇਸ਼ ਨੂੰ ਤਬਾਹ ਵੀ ਕਰ ਸਕਦੇ ਆ ਤੇ ਉਹ ਨਵੇਂ ਦੇਸ਼ ਵੀ ਬਣਾ ਸਕਦੇ ਆ, ਕਿਉਂਕਿ ਹਰ ਕਿਸੇ ਵੀ ਦੇਸ਼ ਦੀ ਸਰਕਾਰ ਆ, ਕੋਈ ਵੀ ਮੰਤਰੀ ਆ, ਕੋਈ ਵੀ ਰਾਸ਼ਟਰਪਤੀ ਆ, ਉਹ ਹਰ ਇੱਕ ਉਹਨਾਂ ਦੀ ਗੱਲ ਮੰਨਦਾ, ਕਿਉਂਕਿ ਦੁਨੀਆ ਨੂੰ ਚਲਾਉਣਾ ਏ ਉਹੀ 13 ਫੈਮਲੀਆਂ ਨੇ। ਜੋ ਰੌਥਚਾਇਲਡ ਫੈਮਲੀਆਂ ਨੇ, ਉਹ 13 ਫੈਮਲੀਆਂ ਨੇ ਜੋ ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਰਹਿੰਦੀਆਂ ਨੇ ਤੇ ਸਾਰੇ ਦੇਸ਼ਾਂ ਨੂੰ ਕੰਟਰੋਲ ਕਰਦੀਆਂ ਨੇ ਤੇ ਹਥਿਆਰਾਂ ਲਈ ਫੰਡਿੰਗ ਕਰਦੀਆਂ ਨੇ ਤੇ ਹਥਿਆਰ ਵੇਚਦੇ ਵੀ ਨੇ। ਤੇ ਹਰ ਕਿਸੇ ਦੇਸ਼ ਨੂੰ ਖਤਮ ਕਰਨਾ ਤਾਂ ਉੱਥੇ ਕੋਈ ਨਾ ਕੋਈ ਮੁੱਦਾ ਸਟਾਰਟ ਕਰਕੇ ਉੱਥੇ ਉਹ ਯੁੱਧਬਾਰੀ ਵੀ ਕਰਦੇ ਆ, ਕਿਉਂਕਿ ਉਹ ਸਾਰਾ ਉਹਨਾਂ ਦੇ ਹੱਥ ਆਗਾ। ਇਹਦੇ ਵਿੱਚ ਕੋਈ ਦੋ ਮੂੰਹੀ ਗੱਲ ਨਹੀਂ ਹੈਗੀ, ਇਹ ਮੰਨਣਯੋਗ ਗੱਲ ਹੈਗੀ ਹੈ ਤੇ ਤੁਹਾਨੂੰ ਮੰਨਣੀ ਵੀ ਪੈਣੀ ਆ ਵੀ ਆਪਾਂ ਉਹਨਾਂ ਚੀਜ਼ਾਂ ਦੇ ਗੁਲਾਮ ਆ। ਤੁਹਾਨੂੰ ਛੋਟੀ ਜਿਹੀ ਉਦਾਹਰਨ ਦੇ ਦਿੰਦਾ, ਜਿੱਦਾਂ ਆਪਣੀ ਨਵੀਂ ਜਨਰੇਸ਼ਨ ਆ ਜਾਂ ਨਵੀਂ ਏਜ ਦੇ ਮੁੰਡੇ ਆ ਜੋ 30, 35 ਜਾਂ 40 ਸਾਲ ਦੇ ਆ ਜਾਂ ਕੋਈ ਸਟੂਡੈਂਟ ਨੇ, ਮਤਲਬ ਕਿ ਜੋ ਉਹਨਾਂ ਦਾ ਸਟੱਡੀ, ਆਪਾਂ ਕਿਸੇ ਵੀ ਕਾਲਜ ਦੇ ਵਿੱਚ ਸਟੱਡੀ ਕਰਦੇ ਆ ਜਾਂ ਯੂਨੀਵਰਸਿਟੀਆਂ ਦੇ ਵਿੱਚ ਸਟੱਡੀ ਕਰਦੇ ਆ, ਤਾਂ ਜੋ ਟੌਪ ਦੀਆਂ ਦੁਨੀਆ ਦੀਆਂ ਟੌਪ ਯੂਨੀਵਰਸਿਟੀਆਂ ਨੇ, ਉਹਨਾਂ ਦੀ ਫੰਡਿੰਗ ਵੀ ਰੌਥਚਾਇਲਡ ਫੈਮਲੀਆਂ ਹੀ ਕਰਦੀਆਂ ਨੇ। ਟੌਪ ਦੀਆਂ ਯੂਨੀਵਰਸਿਟੀਆਂ ਨੇ ਜਿੱਥੇ ਆਪਣੇ ਟੌਪ ਦੇ ਸਟੂਡੈਂਟ ਪੜ੍ਹਨ ਜਾਂਦੇ ਆ, ਸਟੱਡੀ ਕਰਨ ਜਾਂਦੇ ਆ, ਚਾਹੇ ਕੋਈ ਫੋਰਨ ਜਾਂਦਾ ਜਾਂ ਇੱਧਰ ਟੌਪ ਦੀਆਂ ਯੂਨੀਵਰਸਿਟੀਆਂ ਨੇ, ਮਤਲਬ ਉਹਨਾਂ ਨੂੰ ਵੀ ਫੰਡਿੰਗ ਰੌਥਚਾਇਲਡ ਫੈਮਲੀਆਂ ਹੀ ਕਰਦੀਆਂ ਨੇ। ਰੌਥਚਾਇਲਡ ਫੈਮਲੀਆਂ ਦਾ ਹੀ ਉਹ ਪੈਸਾ ਜਿਨ੍ਹਾਂ ਦੇ ਤੁਸੀਂ ਗੁਲਾਮ ਹੋ। ਹੁਣ ਜਿੱਦਾਂ ਦੁਨੀਆ ਦੇ ਮਹਿੰਗੇ ਬ੍ਰਾਂਡ ਨੇ, ਹੁਣ ਆਪਾਂ ਨਵੀਂ ਜਨਰੇਸ਼ਨ ਦੀ ਗੱਲ ਕਰਦੇ ਹਾਂ, ਜੇ ਨਵੀਂ ਜਨਰੇਸ਼ਨ ਕਹੇ ਵੀ ਅਸੀਂ ਪੜ੍ਹ ਰਹੇ ਹਾਂ, ਅਸੀਂ ਕਿਸੇ ਦੇ ਗੁਲਾਮ ਨਹੀਂ, ਤਾਂ ਤੁਹਾਨੂੰ ਛੋਟੀ ਜਿਹੀ ਐਗਜ਼ਾਮਪਲ ਦੇ ਦਿੰਦਾ। ਜਿੱਦਾਂ ਦੁਨੀਆ ਦੇ ਸਭ ਤੋਂ ਮਹਿੰਗੇ ਬ੍ਰਾਂਡ ਨੇ, ਜਾਂ ਇੰਡੀਆ ਦੇ ਵਿੱਚ ਵੀ ਕਈ ਬੱਚੇ ਨੇ ਜਾਂ ਕੋਈ ਪੜ੍ਹੇ ਲਿਖੇ ਲੋਕ ਨੇ, ਚਲੋ ਜੋ ਪਿੰਡਾਂ 'ਚ ਵਿਚਰਦੇ ਆ ਉਹ ਤਾਂ ਚਲੋ ਠੀਕ ਆ, ਉਹ ਨੋਰਮਲ ਕੱਪੜੇ ਵੀ ਯੂਜ਼ ਕਰਦੇ ਆ, ਬਟ ਜੋ ਮਹਿੰਗੇ ਬ੍ਰਾਂਡਾਂ ਨੂੰ ਪਾਉਂਦੇ ਆ, ਜਿੱਦਾਂ ਨਾਈਕੀ ਹੋ ਗਿਆ, ਐਡੀਡਾਸ ਹੋ ਗਿਆ, ਜਾਂ ਦੁਨੀਆ ਦੇ ਜਿੰਨੇ ਵੀ ਮਹਿੰਗੇ ਬ੍ਰਾਂਡ ਨੇ, ਠੀਕ ਆ, LV ਹੋ ਗਿਆ, ਜੋ ਵੀ ਤੁਹਾਡੇ ਦਿਮਾਗ ਦੇ ਵਿੱਚ ਆਉਂਦਾ, ਜੋ ਵੀ ਹਰ ਇੱਕ ਨਾ ਕੋਈ ਮਹਿੰਗੇ ਘਰਾਂ ਦੇ ਬੱਚੇ ਨੇ, ਯਾਨੀ ਕਿ ਤਕੜੇ ਘਰਾਂ ਦੇ ਬੱਚੇ ਨੇ, ਮਹਿੰਗੇ ਕੱਪੜੇ ਪਾਉਂਦੇ ਆ, ਮਹਿੰਗੇ ਬ੍ਰਾਂਡ ਪਾਉਂਦੇ ਆ। ਕਈ ਬੱਚਿਆਂ ਦੇ ਸ਼ੌਂਕ ਹੁੰਦੇ ਆ, ਬੱਚਿਆਂ ਦੇ ਵੀ ਆ, ਬਟ ਲੋਕਾਂ ਦੇ ਵੀ ਸ਼ੌਂਕ ਹੈਗੇ ਆ, ਮਤਲਬ ਕਿ ਉਹ ਮਹਿੰਗੇ ਤੋਂ ਮਹਿੰਗੇ ਬ੍ਰਾਂਡ ਪਾਉਂਦੇ ਆ। ਯਾਨੀ ਕਿ ਉਹ ਲੋਕ ਵੀ ਉਹਨਾਂ ਦੇ ਗੁਲਾਮ ਨੇ। ਗੁਲਾਮ ਇਸ ਲਈ ਨੇ ਕਿਉਂਕਿ ਦੁਨੀਆ ਦੇ ਜਿੰਨੇ ਮਹਿੰਗੇ ਬ੍ਰਾਂਡ ਨੇ, ਚਾਹੇ ਉਹ ਕੱਪੜਿਆਂ ਦੇ ਬ੍ਰਾਂਡ ਨੇ ਜਾਂ ਲਗਜ਼ਰੀ ਗੱਡੀਆਂ ਨੇ, ਠੀਕ ਆ, ਉਹ ਸਾਰੀਆਂ ਹੀ ਰੌਥਚਾਇਲਡ ਫੈਮਲੀਆਂ ਦੀਆਂ ਹੀ ਕੰਪਨੀਆਂ ਨੇ। ਜਿੰਨੀਆਂ ਰੌਥਚਾਇਲਡ ਫੈਮਲੀਆਂ ਨੇ ਤਾਂ ਉਹਨਾਂ ਦੀ ਉਹ ਸਾਰੇ ਬ੍ਰਾਂਡ ਨੇ, ਚਾਹੇ ਉਹ ਕੱਪੜੇ ਦਾ ਬ੍ਰਾਂਡ ਆ, ਚਾਹੇ ਕਿਸੇ ਲਗਜ਼ਰੀ ਗੱਡੀ ਦਾ ਬ੍ਰਾਂਡ ਆ, ਚਾਹੇ ਦੁਨੀਆ ਤੇ ਕਿਸੇ ਵੀ ਕਿਸਮ ਦੇ ਬ੍ਰਾਂਡ ਨੇ, ਉਹ ਸਾਰੇ ਉਹਨਾਂ ਰੌਥਚਾਇਲਡ ਫੈਮਲੀਆਂ ਦੇ ਹੀ ਨੇ। ਜਿੱਦਾਂ ਹੁਣ ਆਪਾਂ ਮੰਨੋ ਵੀ ਸ਼ਹਿਰ ਦੇ ਵਿੱਚ ਜਾਂਦੇ ਹਾਂ, ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਲਓ ਥਾਂ ਥਾਂ ਮਾਲ ਖੁੱਲ੍ਹ ਗਏ।
ਮੌਲਾਂ ਦੇ ਵਿੱਚ ਹਰ ਇੱਕ ਦੇਸਾਂ ਦੇ ਬ੍ਰਾਂਡ ਪਏ ਨੇ। ਜਿੱਦਾਂ ਆਪਾਂ ਕਹਿੰਦੇ ਸੀ ਵੀ ਅਮਰੀਕਾ, ਕੈਨੇਡਾ ਦੇ ਵਿੱਚ ਲੋਕ ਉਹ ਬ੍ਰਾਂਡ ਪਾਉਂਦੇ ਆ, ਬਟ ਉਹ ਇਸ ਟਾਈਮ ਇੰਡੀਆ ਦੇ ਵਿੱਚ ਵੀ ਨੇ, ਪੰਜਾਬ ਦੇ ਵਿੱਚ ਵੀ ਨੇ। ਆਪਾਂ ਦੇਖੋ ਥਾਂ ਥਾਂ ਮਾਲ ਖੁੱਲ੍ਹ ਗਏ, ਤਾਂ ਉਹਨਾਂ ਮੌਲਾਂ ਦੇ ਵਿੱਚ ਵੀ ਆਪਾਂ ਵੱਧ ਤੋਂ ਵੱਧ ਪੰਜ ਸੱਤ ਬ੍ਰਾਂਡ ਜਾਣਦੇ ਹਾਂ, ਵੱਧ ਤੋਂ ਵੱਧ 10 ਬ੍ਰਾਂਡਾਂ ਦੇ ਨਾਮ ਜਾਣਦੇ ਹਾਂ। ਬਟ ਜਦੋਂ ਤੁਸੀਂ ਉਹਨਾਂ ਮੌਲਾਂ ਦੇ ਵਿੱਚ ਜਾਓਗੇ ਤਾਂ ਤੁਹਾਨੂੰ ਉੱਥੇ 100 ਤੋਂ 200 ਬ੍ਰਾਂਡਾਂ ਦੀਆਂ ਦੁਕਾਨਾਂ ਜਾਂ ਸ਼ੌਪ ਮਿਲ ਜਾਣਗੀਆਂ, ਕੱਪੜੇ ਦੀਆਂ, ਸ਼ੂਜ਼ ਦੀਆਂ, ਚੱਪਲਾਂ ਦੀਆਂ। ਯਾਨੀ ਕਿ ਤੁਹਾਨੂੰ ਤੁਹਾਡੀ ਜ਼ਰੂਰਤ ਲਈ ਜਿਹੜੀਆਂ ਵੀ ਚੀਜ਼ਾਂ ਚਾਹੀਦੀਆਂ ਨੇ ਮਹਿੰਗੇ ਤੋਂ ਮਹਿੰਗੇ ਬ੍ਰਾਂਡਾਂ ਦੀਆਂ, ਉਹ ਤੁਹਾਨੂੰ ਉੱਥੇ ਮਿਲ ਜਾਣੀਆਂ ਨੇ ਮੌਲਾਂ ਦੇ ਵਿੱਚ, ਠੀਕ ਆ। ਸੋ ਉਹ ਸਾਰੇ ਹੀ ਮਹਿੰਗੇ ਬ੍ਰਾਂਡ ਉਹਨਾਂ ਰਿਚੈਸਟ ਫੈਮਲੀਆਂ ਦੇ, ਯਾਨੀ ਕਿ ਇਲੂਮੀਨਾਟੀਆਂ ਦੀ, ਜੋ ਇਲੂਮੀਨਾਟੀਆਂ ਦੀ ਫੈਮਿਲੀ ਆ, ਰੌਥਚਾਇਲਡ ਫੈਮਲੀਆਂ ਨੇ, ਉਹਨਾਂ ਦੀ ਹੀ ਬ੍ਰਾਂਡ ਨੇ ਉਹ, ਠੀਕ ਆ। ਖਾਣ ਤੋਂ ਲਾ ਕੇ, ਕੱਪੜੇ ਤੋਂ ਲਾ ਕੇ, ਮਹਿੰਗੀਆਂ ਗੱਡੀਆਂ ਤੋਂ ਲਾ ਕੇ, ਉਹ ਸਾਰੇ ਬਾਈ ਜੀ ਉਹਨਾਂ ਦੀ ਹੀ ਬ੍ਰਾਂਡ ਨੇ। ਯਾਨੀ ਕਿ ਤੁਸੀਂ ਉਹਨੂੰ ਚੀਜ਼ ਨੂੰ ਯੂਜ਼ ਕਰਦੇ ਹੋ, ਪੈਸੇ ਦਿੰਦੇ ਹੋ ਤੇ ਉਹ ਚੀਜ਼ ਲੈਂਦੇ ਹੋ, ਚਾਹੇ ਉਹ ਮਹਿੰਗੀ ਚੀਜ਼ ਆ ਤਾਂ ਤੁਹਾਨੂੰ ਲੈਣੀ ਪੈਂਦੀ ਹੈ ਨਾ। ਯਾਨੀ ਕਿ ਤੁਸੀਂ ਉਹਨਾਂ ਚੀਜ਼ਾਂ ਦੇ ਗੁਲਾਮ ਹੋ ਗਏ, ਤੁਸੀਂ ਉਹਨਾਂ ਦੇ ਗੁਲਾਮ ਹੋ, ਇਹਦੇ ਵਿੱਚ ਕੋਈ ਉਹ ਨਹੀਂ। ਤੁਸੀਂ ਆਪਣੇ ਦਿਮਾਗ ਤੇ ਥੋੜ੍ਹਾ ਜਿਹਾ ਜ਼ੋਰ ਤੇ ਪਾ ਕੇ ਦੇਖਿਓ, ਸੋਚ ਕੇ ਦੇਖਿਓ, ਚਾਹੇ ਤੁਸੀਂ ਨੈੱਟ ਤੇ ਸਰਚ ਮਾਰ ਲਿਓ, ਗੂਗਲ ਤੇ ਸਰਚ ਮਾਰ ਲਿਓ ਵੀ ਜਿਹੜੇ ਉਹਨਾਂ ਮਹਿੰਗੀਆਂ ਬ੍ਰਾਂਡਾਂ ਦੇ ਮਾਲਕ ਨੇ, ਉਹ ਰੌਥਚਾਇਲਡ ਫੈਮਲੀਆਂ ਦੇ ਵਿੱਚੋਂ ਹੀ ਆਉਂਦੇ ਨੇ, ਉਹਨਾਂ ਦੀਆਂ ਇਹੀ ਕੰਪਨੀਆਂ ਨੇ, ਠੀਕ ਆ। ਯਾਨੀ ਕਿ ਉਹ ਜਿੱਦਾਂ ਚਾਹਣ ਤੁਹਾਨੂੰ ਉਹ ਉੱਦਾਂ ਹੀ ਉਂਗਲ ਤੇ ਨਚਾ ਸਕਦੇ ਆ ਤੁਹਾਨੂੰ, ਯਾਨੀ ਕਿ ਤੁਹਾਡੇ ਉਹ ਦਿਮਾਗ ਨਾਲ ਖੇਡਦੇ ਆ। ਤੁਹਾਡੇ ਦਿਮਾਗ ਨਾਲ ਖੇਡ ਕੇ ਤਾਂ ਉਹ ਤੁਹਾਨੂੰ ਗੁਲਾਮੀ ਦੀ ਅਵਸਥਾ ਦੇ ਵਿੱਚ ਰੱਖਦੇ ਆ। ਤੁਸੀਂ ਉਹ ਗੁਲਾਮੀ ਦੀ ਅਵਸਥਾ ਚੋਂ ਬਾਹਰ ਜਾ ਹੀ ਨਹੀਂ ਸਕਦੇ, ਨਾ ਕਦੇ ਸੋਚ ਸਕਦੇ ਹੋ। ਜੇ ਤੁਸੀਂ ਉਹ ਚੀਜ਼ ਤੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰੋਗੇ ਜਾਂ ਉਹਨਾਂ ਦੇ ਉਲਟ ਚੱਲਣ ਦੀ ਕੋਸ਼ਿਸ਼ ਕਰੋਗੇ ਨਾ, ਤਾਂ ਉਹਨਾਂ ਨੂੰ ਇੱਕ ਮਿੰਟ ਲੱਗਣਾ ਤੁਹਾਨੂੰ ਖਤਮ ਕਰਨ ਲਈ, ਕਿਉਂਕਿ ਜੋ ਵੀ ਉਹਨਾਂ ਦੇ ਵਿਰੁੱਧ ਬੋਲਦਾ, ਠੀਕ ਆ, ਉਹ ਆਪਾਂ ਉਹ ਚੀਜ਼ ਤੋਂ ਜਾਣੂ ਹੀ ਜਾਣ ਆ ਵੀ ਉਹਨਾਂ ਨੂੰ ਕਿਸੇ ਬੰਦੇ ਨੂੰ ਖਤਮ ਕਰਨ ਲਈ, ਕਿਸੇ ਦੇਸ਼ ਨੂੰ ਖਤਮ ਕਰਨ ਲਈ ਉਹਨਾਂ ਨੇ ਸੋਚਣਾ ਨਹੀਂ, ਉਹ ਸੋਚਦੇ ਨਹੀਂ ਵੀ ਕਿਸੇ ਦਾ ਨੁਕਸਾਨ ਹੁੰਦਾ। ਉਹਨਾਂ ਨੇ ਆਪਣਾ ਪ੍ਰੋਫਿਟ ਦੇਖਣਾ, ਕਿਉਂਕਿ ਉਹਨਾਂ ਕੋਲ ਪੈਸਾ ਹੀ ਇੰਨਾ, ਕਿਉਂਕਿ ਜਦੋਂ ਉਹ ਦੇਸ਼ਾਂ ਦੀਆਂ ਸਰਕਾਰਾਂ ਬਣਾ ਸਕਦੇ ਨੇ ਜਾਂ ਦੇਸ਼ਾਂ ਨੂੰ ਖਤਮ ਕਰ ਸਕਦੇ ਆ, ਤਾਂ ਤੁਸੀਂ ਵੀਰੋ ਆਪ ਹੀ ਉਸ ਚੀਜ਼ ਤੋਂ ਜਾਣੂ ਹੋ ਵੀ ਉਹ ਕਿੰਨੇ ਪਾਵਰ ਦੇ ਵਿੱਚ ਨੇ। ਉਹ ਦੁਨੀਆ ਨੂੰ ਚਲਾਉਂਦੇ ਆ, ਸਾਰੇ ਦੇਸ਼ਾਂ ਨੂੰ ਚਲਾਉਂਦੇ ਆ। ਰੌਥਚਾਇਲਡ ਫੈਮਲੀਆਂ ਨੇ, ਉਹ ਹੀ ਸਾਰੀ ਦੁਨੀਆ ਨੂੰ ਕੰਟਰੋਲ ਕਰਦੀਆਂ, ਕਿਉਂਕਿ ਕੰਟਰੋਲ ਕਰਨ ਦਾ ਰਿਮੋਟ ਉਹਨਾਂ ਦੇ ਹੱਥ ਆ, ਸਾਰੀ ਪਾਵਰ ਉਹਨਾਂ ਦੇ ਹੱਥ ਆ। ਕਿਸੇ ਦੇਸ਼ ਦੇ ਵਿੱਚ ਸਰਕਾਰ ਬਣਾਉਣੀ, ਕਿਸੇ ਦੇਸ਼ ਨੂੰ ਯੁੱਧ ਦੀ ਅਵਸਥਾ ਦੇ ਵਿੱਚ ਧੱਕਣਾ, ਕਿਸੇ ਦੇਸ਼ ਨੂੰ ਖਤਮ ਕਰਨਾ, ਉਹਨਾਂ ਦੇ ਹੀ ਸਾਰੇ ਸਿਸਟਮ ਨੇ। ਉਹ ਕਿਸੇ ਦੇਸ਼ ਦੇ, ਜੇ ਉਹ ਚਾਹਣ ਤਾਂ ਕਿਸੇ ਦੇਸ਼ ਨੂੰ ਖਤਮ ਕਰਨਾ, ਤਾਂ ਉਹ ਆਪਣਾ ਪ੍ਰੋਫਿਟ ਦੇਖਦੇ ਆ।
ਕਿਸੇ ਦੇਸ਼ ਨੂੰ ਯੁੱਧ ਲਾਉਣਾ ਤਾਂ ਉਹ ਮਤਲਬ ਕਿ ਉਲਟ ਦੇਸ਼ ਨੂੰ, ਜਿਹੜੇ ਦੇਸ਼ ਦਾ ਉਸ ਦੇਸ਼ ਨਾਲ ਵਿਰੋਧਤਾ ਚੱਲਦੀ ਆ, ਉਸ ਦੇਸ਼ ਤੇ ਅਟੈਕ ਕਰ ਰਿਹਾ, ਉਸ ਨੂੰ ਉਹ ਹਥਿਆਰ ਵੀ ਸਪਲਾਈ ਕਰਦੇ ਆ ਤੇ ਜਿਸ ਦੇਸ਼ ਤੇ ਅਟੈਕ ਹੋਇਆ ਤਾਂ ਉਸ ਨੂੰ ਵੀ ਫੰਡਿੰਗ ਕਰਦੇ ਆ, ਕਿਉਂਕਿ ਉਹਨਾਂ ਦਾ ਮੇਨ ਮਕਸਦ ਕੀ ਆ? ਪੈਸਾ ਇਕੱਠਾ ਕਰਨਾ ਤੇ ਪੈਸਾ ਬਣਾਉਣਾ ਤੇ ਤੁਹਾਨੂੰ ਗੁਲਾਮ ਰੱਖਣਾ। ਸੋ ਵੀਰਿਓ, ਤੁਸੀਂ ਥੋੜੀ ਡੂੰਘਾਈ ਨਾਲ ਜ਼ਰੂਰ ਸੋਚ ਕੇ ਦੇਖਿਓ ਵੀ ਵਾਕਈ ਹੀ ਜੋ ਰੌਥਚਾਇਲਡ ਫੈਮਲੀਆਂ ਨੇ, ਉਹੀ ਹੀ ਅੱਜ ਦੇ ਟਾਈਮ ਸਾਰੀ ਦੁਨੀਆ ਨੂੰ ਕੰਟਰੋਲ ਕਰ ਰਹੀਆਂ ਨੇ। ਉਹ ਹਰ ਇੱਕ ਦੇਸ਼ ਨੂੰ ਆਪਣੀ ਮੁੱਠੀ ਦੇ ਵਿੱਚ ਰੱਖਦੀਆਂ ਨੇ, ਕਿਉਂਕਿ ਉਹ ਮੋਟੇ ਫੰਡਿੰਗ ਵੀ ਕਰਦੀਆਂ ਨੇ ਤੇ ਉਹ ਜੋ ਚਾਹਣ ਉਹ ਕਰ ਸਕਦੇ ਆ, ਕਿਉਂਕਿ ਉਹਨਾਂ ਦਾ ਪਾਵਰ ਆ ਜਿਹੜੀ ਉਹਨਾਂ ਦੇ ਹੱਥ ਆ ਗਈ। ਸੋ ਵੀਰੇ, ਜੇ ਤੁਹਾਨੂੰ ਆਪਣੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ ਕਮੈਂਟ ਜ਼ਰੂਰ ਕਰੋ ਤੇ ਫੋਲੋ ਜ਼ਰੂਰ ਕਰੋ। ਸੋ thank you, ਧੰਨਵਾਦ।